ਅੱਜ ਬੀਜੇਪੀ ਦੇ ਪੰਜਾਬ ਇਕਾਈ ਦੇ ਪ੍ਰਧਾਨ ਸੁਨੀਲ ਦਾਖੜ ਨੇ ਪ੍ਰੈਸ ਕਾਨਫਰੰਸ ਦੇ ਰਾਹੀਂ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਪੋਲਿਟੀਕਲ ਕਹਿਣ ਦੀ ਗੱਲ ਕੀਤੀ ਆ ਇਤੋਂ ਤੱਕ ਕਿ ਇਸ ਅੰਦੋਲਨ ਕਰ ਰਹੇ ਲੋਕਾਂ ਦੇ ਉੱਤੇ ਕਿਸਾਨਾਂ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਵੀ ਕਿਹਾ ਕਿ ਜਦੋਂ ਐਮਐਸਪੀ ਪਿਛਲੇ 10 ਸਾਲ ਤੋਂ ਸਰਕਾਰ ਦੇਈ ਰਹੀ ਹੈ ਇਹ ਨਾਲ ਇਹ ਵੀ ਕਿਹਾ ਕਿ ਜਦੋਂ ਪੰਜਾਬ ਦੇ ਕਿਸਾਨਾਂ ਨੇ ਕਣਕ ਤੇ ਝੋਨਾ ਹੀ ਬੀਜਣਾ ਤਾਂ ਦੂਸਰੀਆਂ ਫਸਲਾਂ ਦੇ ਉੱਤੇ ਐਮਐਸਪੀ ਲੈਣ ਦੀ ਕੀ ਤਕ ਬਣਦੀ ਹੈ ਇਹ ਸਵਾਲ ਕੀਤੇ ਨੇ ਇੱਥੋਂ ਤੱਕ ਵੀ ਇਹ ਗੱਲ ਕਹੀ ਗਈ ਕਿ ਇਹ ਪੋਲੀਟੀਕਲ ਲੋਕਾਂ ਦੇ ਕਿਸੇ ਪਾਰਟੀ ਦੇ ਲੋਕ ਨੇ ਕਿਸੇ ਪਾਰਟੀ ਦੇ ਬਿਠਾਏ ਨੇ ਇਹ ਵੀ ਕਿਹਾ ਕਿ ਜਦੋਂ ਕੰਗਰੂ ਹੀ ਬੰਨ ਲਿਆ ਤੇ ਹੁਣ ਨੱਚਣ ਦਾ ਕੀ ਡਰ ਹੈ ਸਭ ਤੋਂ ਪਹਿਲੀ ਗੱਲ ਤਾਂ ਸਪਸ਼ਟ ਕਰ ਦਈਏ ਕਿ ਜਖਰ ਸਾਹਿਬ ਅਸੀਂ ਬਿਲਕੁਲ ਨਾਨ ਪੋਲੀਟਿਕਲ ਸੋਚ ਲੈ ਕੇ ਚੱਲਣ ਵਾਲੇ ਲੋਕ ਆ ਤੇ ਸਾਡਾ ਕਿਸੇ ਪੋਲੀਟਿਕਲ ਪਾਰਟੀ ਨਾਲ ਨਾ ਕੋਈ ਰਿਸ਼ਤਾ ਹੈ ਨਾ ਹੋਏਗਾ ਲੱਭ ਕੇ ਦਿਖਾ ਸਾਨੂੰ ਸਾਡਾ ਕੀਹਦੇ ਨਾਲ ਰਿਸ਼ਤਾ ਹੈ ਇੱਕ ਗੱਲ ਨੰਬਰ 2 ਮੈਂ ਪੁੱਛਣਾ ਚਾਹੁੰਦਾ ਮੈਂ ਹੈਰਾਨ ਐ ਤੇਰੇ ਹੀ ਕਈ ਬਹੁਤ ਸਾਰੇ ਬਿਆਨ ਅਸੀਂ ਕੱਢ ਕੇ ਵਿਖਾ ਸਕਦੇ ਆ ਜਿਸ ਵੇਲੇ ਅਸੀਂ ਦਿੱਲੀ ਦੇ ਵਿੱਚ ਅੰਦੋਲਨ ਲੜ ਰਹੇ ਸੀ 2020-21 ਦਾ ਤੁਸੀਂ ਸਾਨੂੰ ਇਹ ਕਹਿ ਰਹੇ ਸੀਗੇ ਕਿ ਕਿਸਾਨ ਬੈਠੇ ਆ ਸਰਕਾਰ ਕਿਸਾਨਾਂ ਦੀਆਂ ਗੱਲਾਂ ਸੁਣ ਨਹੀਂ ਰਹੀ ਉਸ ਵੇਲੇ ਤੈਨੂੰ ਅਸੀਂ ਕਿਸਾਨ ਦੱਸਦੇ ਸੀ ਲੋਕ ਅਸੀਂ ਸੀ ਉਹ ਵੀ ਉਹ ਵੀ ਆਹੀ ਲੋਕ ਸੀ ਜਿੱਦੇ ਬੈਠੇ ਸੀ ਉੱਥੇ ਵੀ ਅਸੀਂ ਉਹ ਬੈਠੇ ਸੀ ਉਦੋਂ ਅਸੀਂ ਕਿਸਾਨ ਸੀ ਲੇਕਿਨ ਇਹ ਜ਼ਰੂਰ ਹਾਂ ਇੰਨਾ ਫਰਕ ਹੈਗਾ ਕਿ ਉਸ ਵੇਲੇ ਤੇਰੀਆਂ ਅੱਖਾਂ ਤੇ ਐਣਕਾਂ ਜਕਰ ਸਾਹਿਬ ਹੋਰ ਲੱਗੀਆਂ ਸੀ ਤੇ ਅੱਜ ਤੇਰੀਆਂ ਅੱਖਾਂ ਤੇ ਐਨਕਾ ਬੀਜੇਪੀ ਦੀਆਂ ਲੱਗੀਆਂ ਨੇ ਅੱਜ ਤੈਨੂੰ ਬੀਜੇਪੀ ਵਾਲਿਆਂ ਦਾ ਜਦੋਂ ਵਿਰੋਧ ਹੁੰਦਾ ਜਦੋਂ ਉਹਨਾਂ ਤੇ ਸਵਾਲ ਹੁੰਦੇ ਆ ਅੱਜ ਤੈਨੂੰ ਇਹ ਦਿ세ਗਾ ਦਿ세ਗਾ ਕਿ ਇਹ ਕਿਸਾਨ ਕਿਸਾਨ ਨਹੀਂ ਇਹ ਪੋਲੀਟੀਕਲ ਨਹੀਂ ਅੱਜ ਤੈਨੂੰ ਦਿ세ਗਾ ਪਰ ਸਵਾਲ ਇਹ ਹੈ ਕਿ ਤੁਹਾਨੂੰ ਇਹ ਪੁੱਛਣਾ ਚਾਹੁੰਿਆ ਪੂਰੇ ਭਾਰਤ ਦੀ ਭਾਜਪਾ ਨੂੰ ਕਿ ਜਿਸ ਤੈਨਾਂ ਕੀ ਇਸ ਤੁਹਾਡ ਅਸੀਂ ਉੱਥੋਂ ਉੱਠ ਕੇ ਆਏ ਆ ਮੋਰਚਾ ਠਾ ਕੇ ਲਿਆਏ ਆ ਸਾਡਾ ਵਾਅਦਾ ਨਹੀਂ ਕੀਤਾ ਕਿ ਬਿਜਲੀ ਸੇਵਾ ਤੋਂ ਸੋਧ ਬਿੱਲ ਦੁਬਾਰਾ ਨਹੀਂ ਲੈ ਕੇ ਆਵਾਂਗੇ ਸਾਡਾ ਵਾਅਦਾ ਨਹੀਂ ਕੀਤਾ ਕਿ ਕਿਸਾਨਾਂ ਦੇ ਕੇਸ ਵਾਪਸ ਲਵਾਂਗੇ ਸਾਡਾ ਵਾਅਦਾ ਨਹੀਂ ਕੀਤਾ ਕਿ ਲਖੀਪੁਰਾ ਨੂੰ ਇਨਸਾਫ ਦੇਵਾਂਗੇ ਵਾਅਦਾ ਨਹੀਂ ਕੀਤਾ ਕਿ ਡਾਕਟਰ ਸੋਮੀ ਨੂੰ ਆਪਣਾ ਐਮਐਸਪੀ ਦੀ ਗਰੰਟੀ ਦੇਵਾਂਗੇ ਤੁਸੀਂ ਚੋਣਾਂ 'ਚ ਵਾਅਦਾ ਨਹੀਂ ਕੀਤਾ 2014 'ਚ ਜਾਂ ਉਸ ਤੋਂ ਮਗਰੋਂ 2018 'ਚ ਲਿਖਤੀ ਵਾਅਦਾ ਨਹੀਂ ਕੀਤਾ ਕਿ ਅਸੀਂ ਡਾਕਟਰ ਸੋਮੀ ਨਾਲ ਤੰਦੀਰ ਪੋਰਟ ਲਾਗੂ ਕਰਾਂਗੇ ਤੁਹਾਡੇ ਮੁੱਖ ਪ੍ਰਧਾਨ ਮੰਤਰੀ ਦੇ ਬਿਆਨ ਪਏ ਨੇ ਜੀ ਤੁਸੀਂ ਕਹਿ ਰਹੇ ਨੇ ਕਿ ਜੀ ਪਹਿਲੀ ਕਲਮ ਨਾਲ ਹੀ ਕਿਸਾਨਾਂ ਦੀ ਕਰਜ਼ ਮੁਕਤੀ ਕਰਾਂਗੇ ਇਹ ਤੁਹਾਡੇ ਬਿਆਨ ਨੇ ਹੁਣ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਕੀ ਉਹ ਬਿਆਨ ਤੁਹਾਡੀ ਸਰਕਾਰ ਦਾ ਜਦੋਂ ਅੰਤਲਾ ਸਮਾਸੀ ਉਹਨਾਂ ਨੂੰ ਯਾਦ ਕਰਾਉਣ ਜਾਣਾ ਕਿਸਾਨਾਂ ਦੀ ਲੋੜ ਨਹੀਂ ਸੀ ਹਾਂ ਸਾਡੀ ਤਾਂ ਲੋੜ ਸੀ ਲੇਕਿਨ ਇਹ ਠੀਕ ਹੈ ਕਿ ਜੇ ਕੋਈ ਜਾਵੇ ਉਧਰ ਨੂੰ ਤੁਹਾਡਾ ਗੱਲ ਕਲਰ ਫੜ ਕੇ ਗੱਲ ਕਰਨ ਦੀ ਗੱਲ ਕਰੇ ਤੁਹਾਨੂੰ ਯਾਦ ਕਰਨ ਦੀ ਕਰਾਉਣ ਦੀ ਗੱਲ ਕਰੇ ਤਾਂ ਤੁਸੀਂ ਫਿਰ ਠੀਕ ਕਰਕੇ ਵਿਖਾਇਆ ਕਿ ਅਸੀਂ ਡਿਕਟੇਟਰਾਂ ਡਿਕਟੇਟਰਾਂ ਅਸੀਂ ਨਹੀਂ ਵੜਨਦੇ ਆਂਗੇ ਦਿੱਲੀ 'ਚ ਅਸੀਂ ਨਹੀਂ ਵੜਨਦੇ ਆਂਗੇ ਤੁਹਾਨੂੰ ਹਰਿਆਣੇ 'ਚ ਮੈਂ ਪੁੱਛਣਾ ਚਾਹਣਾ ਹੈ ਅੱਜ ਜੇ ਲੋਕ ਇੰਨਾ ਗੱਲਾਂ ਦੇ ਸਵਾਲ ਪੁੱਛਦੇ ਤੇ ਤੜਫਦੇ ਹੋ ਅੱਜ ਤੁਹਾਨੂੰ ਅਸੀਂ ਸਵਾਲ ਪੁੱਛਦੇ ਲੋਕ ਕਿ ਉਹ ਲੱਗਣ ਲੱਗ ਪਏ ਕਿ ਇਹ ਲੋਕ ਸਾਰੇ ਪੋਲੀਟੀਕਲ ਨੇ ਬਿਲਕੁਲ ਪੋਲੀਟਿਕਸ ਦਾ ਕੋਈ ਜ਼ਬਾਨੀ ਸਵਾਲ ਪੁੱਛਦੇ ਆਂ ਸਵਾਲ ਪੁੱਛਦੇ ਆਂ ਪਹਿਲਾ ਸਵਾਲ ਆ ਸਾਡਾ ਜੇ ਕੀਏ ਤੁਹਾਡੇ ਵੈਦੇ ਨਹੀਂ ਸੀ ਸਾਡੇ ਨਾਲ ਜੇ ਵੈਦੇ ਸੀ ਤਾਂ ਵੈਦੇ ਯਾਦ ਕਰਾਉਣ ਚੱਲੇ ਸੀ ਤੁਹਾਨੂੰ ਤੇ ਤੁਸੀਂ ਵੈਦਿਆਂ ਨੂੰ ਯਾਦ ਕਰਾਉਣ ਚੱਲੇ ਕਿਸਾਨਾਂ ਨੂੰ ਰਸਤੇ 'ਚ ਰੋਕਿਆ ਕਿਹਾ ਦਿੱਲੀ ਨਹੀਂ ਵੜਨਦੇ ਆਂਗੇ ਜੇ ਦਿੱਲੀ ਨਹੀਂ ਵੜਨਦੇ ਹੋਗੇ ਤਾਂ ਫਿਰ ਕੋਈ ਗੱਲ ਨਹੀਂ ਇਹ ਵਾਰੀ ਲੋਕਾਂ ਦੀ ਵੀ ਆਉਂਦੀ ਆਂ ਬ੍ਰਜ ਲੋਕਾਂ ਦੇ ਘਰਾਂ 'ਚ ਤੁਸੀਂ ਜਾਣਾ ਹੈ ਤੇ ਲੋਕ ਸਵਾਲ ਉੱਥੇ ਕਰ ਲੈਣਗੇ ਜੇ ਤੁਸੀਂ ਉੱਥੇ ਨਹੀਂ ਸੰ ਨੂੰ ਬੰਦੂਕ ਦੇ ਇੱਥੇ ਕਰ ਲਾਂਗੇ ਅਗਲੀ ਗੱਲ ਸਾਡਾ ਸ਼ੁਭ ਕਰਨ ਸ਼ਹੀਦ ਹੋਇਆ ਜਿਹੜਾ ਤੁਸੀਂ ਕਹਿੰਦੇ ਹੋ ਤੇ ਮੁੰਡੇ ਮਰਵਾ ਰਹੇ ਹੋ ਤੁਸੀਂ ਕਿੰਨਾ ਕੁ ਤਰਸ ਕੀਤਾ ਜੀ ਤੁਸੀਂ ਕਿੰਨਾ ਗ੍ਰਹਿਮ ਕੀਤਾ ਤੁਸੀਂ ਸ਼ੱਧੀਆਂ ਗੋਲੀਆਂ ਚਲਾਈਆਂ 433 ਕਿਸਾਨ ਜ਼ਖਮੀ ਕੀਤੇ ਪੰਜ ਕਿਸਾਨਾਂ ਨੂੰ ਅੱਖਾਂ ਤੋਂ ਅੰਨੇ ਕਰਨ ਤੱਕ ਦੀ ਗੱਲ ਕਰ ਦਿੱਤੀ ਤੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਮਰਵਾਤੇ ਤੁਹਾਡੇ ਵਾਇਦਿਆਂ ਨੇ ਮਰਵਾਇਆ ਅਗਰ ਵਾਇਦੇ ਕੀਤੇ ਸੀ ਤਦ ਚੱਲੇ ਸੀ ਦਿੱਲੀ ਨੂੰ ਤੇ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਔਰ ਅਗਲੀ ਗੱਲ ਇੱਕ ਵੀ ਭਾਜਪਾ ਦੇ ਲੀਡਰ ਨੇ ਇੱਕ ਵੀ ਭਾਜਪਾ ਦੇ ਲੀਡਰ ਦੇ ਮੂੰਹੋਂ ਬਿਆਨ ਉੱਪ ਤੱਕ ਨਹੀਂ ਨਿਕਲੀ ਕਿ ਸਾਡੇ ਪੰਜਾਬ ਦੇ ਨੌਜਵਾਨ ਸ਼ਹੀਦ ਹੋ ਗਏ ਸਾਡੇ ਪੰਜਾਬ ਦੇ 433 ਕਿਸਾਨ ਜ਼ਖਮੀ ਹੋ ਗਏ ਸਾਡੇ ਪੰਜਾਬ ਦੇ ਕਿਸਾਨਾਂ ਦੇ ਟਰੈਕਟਰ ਤੋੜਤੇ ਤੁਸੀਂ ਆਪਦੇ ਮੂੰਹ ਬੋਲੇ ਤੱਕ ਨਹੀਂ ਇਹਦਾ ਮਤਲਬ ਕੀ ਨਿਕਲਦਾ ਹੈ ਅਗਰ ਉਹ ਸਵਰਨਲੀ ਹੋਇਆ ਹੁੰਦਾ ਹਰਿਆਣੇ ਦੀ ਪੁਲਿਸ ਨੇ ਕੀਤਾ ਹੁੰਦਾ ਤੁਸੀਂ ਸਾਰੇ ਬੋਲਦੇ ਤੁਹਾਡੀ ਬੀਜੇਪੀ ਨੇ ਕੀਤਾ ਤੁਸੀਂ ਮਸਕੇ ਕੀਤਾ ਇੱਕ ਵੀ ਬੀਜੇਪੀ ਦਾ ਲੀਡਰ ਨਹੀਂ ਬੋਲਿਆ ਉਸ ਗੱਲ ਦੇ ਉੱਤੇ ਫਿਰ ਇਹ ਸਵਾਲ ਤਾਂ ਲੋਕ ਪੁੱਛਣਗੇ ਸਵਾਲ ਤਾਂ ਲੋਕੇ ਵੀ ਪੁੱਛਣਗੇ ਕਿ ਭਾਈ ਇੱਕ ਗੱਲ ਦੱਸੋ ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਕਿ ਅਸੀਂ 15-15 ਲੱਖ ਰੁਪਇਆ ਕਾਲਾ ਧਨ ਲਿਆ ਕੇ ਦੇਵਾਂਗੇ ਹੁਣ ਲੋਕਾਂ ਨੂੰ ਕਲੀਅਰ ਦੱਸਤਾ ਦਿਓ ਕਿ ਜਿੰਨਾ ਕਾਲਾ ਧਨ ਬੋਸ ਦਿਨ ਸੀ ਜਿੱਦਾਂ ਤੁਸੀਂ ਸਦਾ ਤੇ ਆਏ ਹੋ ਅੱਜ ਕਾਲਾ ਧਨ ਉਦੋਂ ਉੱਥੋਂ ਘਟ ਗਿਆ ਜਾਂ ਉੱਥੇ ਵਧ ਗਿਆ ਇਹਦਾ ਅੰਕੜਾ ਤਾਂ ਪੇਸ਼ ਕਰ ਦਿਓ ਜੇ ਉਦੋਂ ਤੁਹਾਨੂੰ ਅੰਕੜਾ ਸਰਕਾਰ ਤੋਂ ਬਾਹਰ ਹੁੰਦਿਆਂ ਨੂੰ ਮਿਲ ਗਿਆ ਅੱਜ ਵੀ ਤੁਹਾਡੇ ਕੋਲੇ ਹੋਏਗਾ ਅੱਜ ਦੱਸੋ ਕੀ ਐ ਕਿਉਂ ਨਹੀਂ ਦੱਸ ਰਹੇ ਲੋਕ ਸਵਾਲੇ ਵੀ ਪੁੱਛਣਗੇ ਭਾਈ ਕਿ ਜਿੱਦਾਂ ਤੁਸੀਂ ਸਦਾ ਚਾਏ ਹੋ ਉਸ ਦਿਨ ਉਸ ਦਿਨ ਦੇਸ਼ ਦੇ ਸਿਰ ਕੇਵਲ 50 ਲੱਖ ਕਰੋੜ ਦਾ 55 ਲੱਖ ਕਰੋੜ ਦਾ ਕਰਜ਼ਾ ਸੀ ਅੱਜ 205 ਲੱਖ ਕਰੋੜ ਦਾ ਕਰਜ਼ਾ ਦੇਸ਼ ਦੇ ਸਿਰ ਸਵਾਲ ਤੇ ਪਿੱਛੇ ਜਦੋਂ ਸਵਾਲ ਪੁੱਛਣਗੇ ਲੋਕ ਫਿਰ ਕਹੋਗੇ ਹਾਂ ਜੀ ਆਹ ਦੇਖੋ ਇਹ ਪੋਲੀਟਿਕਲ ਸਵਾਲ ਨੇ ਯਾਰ ਪੋਲੀਟਿਕਲ ਸਵਾਲ ਹੈ ਕੀ ਅਸੀਂ ਦੇਖਦੇ ਨਾਗਰਿਕ ਨਹੀਂ ਆ ਸ ਹਰ ਤਾਂ ਸਵਾਲ ਦਾ ਲੋਟ ਪੁੱਛ ਸਕਦੇ ਨੇ ਹਰ ਇੱਕ ਨਾਗਰਿਕ ਨੂੰ ਜਿੱਦੋ ਵੋਟ ਲੈਣੀ ਆ ਜਿਨ੍ਹਾਂ ਨਾਲ ਵੈਧੇ ਕੀਤੇ ਉਹ ਲੋਕ ਤਾਂ ਪੁੱਛਣਗੇ ਨਾ ਜੋ ਜੇ ਸਵਾਲ ਪੁੱਛਦੇ ਆ ਤਾਂ ਤੁਸੀਂ ਇਹ ਗੱਲਾਂ ਕਰਦੇ ਹੋ ਅਗਲਾ ਤੁਸੀਂ ਇਹ ਗੱਲ ਕੀਤੀ ਆ ਕਿ ਭਈ ਜੇ ਕਰਾ 10 ਸਾਲ ਤੋਂ ਐਮਐਸਪੀ ਮਿਲ ਹੀ ਰਹੀ ਹੈ ਤਾਂ ਮੈਂ ਜਾਕਰ ਸਾਹਬੇ ਦੱਸਣਾ ਚਾਹਣਾ ਪਹਿਲਾਂ ਤਾਂ ਐਮ ਐਸ ਪੀ ਨੂੰ ਸਮਝੋ ਐਮ ਐਸ ਪੀ ਹੈ ਚੀਜ਼ ਕੀ ਮਿਨੀਮਮ ਸਪੋਰਟ ਪ੍ਰਾਈਸ ਇਹਨੂੰ ਸਮਝੋ ਪੜੇ ਲਿਖੇ ਲੋਕੋ ਤੁਸੀਂ ਯਾਰ ਘੱਟ ਤੋਂ ਘੱਟ ਸਾਨੂੰ ਰੇਟ ਦੇਣਾ ਉਹਦੀ ਵੀ ਗਰੰਟੀ ਮੰਗਦੇ ਆ ਗਰੰਟੀ ਨਹੀਂ ਦਿੱਤੀ ਜਾ ਰਹੀ ਹਜੇ ਤੁਸੀਂ ਆਪਣੇ ਆਪ ਨੂੰ ਬੜਾ ਮਹਤਵ ਦੇਸ਼ ਪੱਟੇ ਤੇ ਕਿਸਾਨ ਪੱਕੀ ਕਹਿ ਰਹੇ ਹੋ ਅਸੀਂ ਤਾਂ ਕਿਸਾਨਾਂ ਦਾ ਬਹੁਤ ਵੱਡਾ ਫਾਇਦਾ ਕਰ ਰਹੇ ਆ ਕੀ ਪੱਕੇ ਵਾਅਦੇ ਹੋ ਅਸੀਂ ਜੀ ਕਿਸਾਨ ਨੇਤੀ ਯੋਜਨਾ ਦੇ ਤਹਿਤ ਅਸੀਂ ਬਹੁਤ ਰਕਮ ਦੇ ਰਹੇ ਆ ਲੋਕਾਂ ਨੂੰ ਕਿੰਨੀ ਦੇ ਰਹੇ ਹਾਂ ਇੱਕ ਸਾਲ ਦਾ 6000 ਰੁਪਿਆ ਇੱਕ ਸਾਲ ਦਾ 6000 ਦੇ ਰਹੇ ਹਾਂ ਹੁਣ ਜਿਹਨੂੰ ਇੱਕ ਸਾਲ ਦਾ 6000 ਦੇ ਰਹੋਂ ਤਾਂ ਲੁੱਟ ਕਿੰਨਾ ਰਹੇ ਹੋ ਸੁਣੋ ਪਹਿਲਾਂ ਸਾਡੇ ਕਿਸਾਨ ਦਾ ਇੱਕ ਕੁਇੰਟਲ ਕਣਕ ਦੇ ਉੱਤੇ 3000 ਦੇ ਲਗਭਗ ਖਰਚ ਆਉਂਦਾ ਜੀ 3000 ਦੇ ਲਗਭਗ ਦੇ ਰਹੇ ਹਾਂ 2200 ਔਰ ਸਾਡੇ ਕਿਸਾਨਾਂ ਦਾ ਲਗਭਗ ਇੱਕ ਕਿੱਲੇ ਮਗਰ 20000 ਰੁਪਇਆ ਲੁੱਟ ਕੇ ਤੇ ਪੰਜ ਕਿੱਲਾਂ ਦੇ ਮਗਰ ਕਿਸਾਨਾਂ ਦਾ 1 ਲੱਖ ਰੁਪਇਆ 6 ਮਹੀਨੇ ਦਾ ਲੁੱਟ ਕੇ ਸਿਰਫ 6 ਮਹੀਨੇ ਦਾ ਤੇ ਦੇਖ ਕਿਨੇ ਰਿਓ 6 ਮਹੀਨੇ ਦੇ 3000 ਇਹਦਾ ਮਤਲਬ ਬੜੀ ਵੱਡੀ ਅਮਾਉਂਟ ਦੇ ਰਹੇ ਹੋ ਲੁੱਟ ਰਹੇ ਹੋ 1 ਲੱਖ ਰੁਪਇਆ ਦੇ ਰਹੇ ਹੋ 3000 ਤੁਹਾਡਾ ਵਾਅਦਾ ਸੀ ਡਾਕਟਰ ਸੁਮਿੰਨਾਥ ਦੀ ਰਿਪੋਰਟ ਲਾਗੂ ਕਰਾਂਗੇ ਅਗਰ ਰਿਪੋਰਟ ਲਾਗੂ ਹੋ ਜਾਂਦੀ 4500 ਰੁਪਇਆ ਕਣਕ ਦਾ ਰੇਟ ਬਣਨਾ ਸੀ ਤੇ 4500 ਰੁਪਇਆ ਜੇ ਤੁਸੀਂ ਦੇਂਦੇ ਸਾਨੂੰ ਤਾਂ ਇੱਕ ਕੁਇੰਟਲ ਮਗਰ 1500 ਰੁਪਇਆ ਡਾਕਟਰ ਸੁਮਿੰਨਾਥ ਦੇ ਰਿਪੋਰਟ ਮਗਰ ਅਜੇ ਹੋਰ ਬਣਦਾ ਹੈ ਇਹਦਾ ਮਤਲਬ ਕੀ ਬਣਦਾ ਹੈ ਕਿ 5 ਕਿੱਲਿਆਂ ਦੇ ਮਗਰ 75000 ਰੁਪਇਆ ਡਾਕਟਰ ਸੁਮਿੰਨਾਥ ਦੇ ਫਾਰਮੂਲੇ ਅਨੁਸਾਰ ਹੋਰ ਬਣਨਾ ਸੀ ਜਿਹੜਾ ਤੁਸੀਂ ਦਿੱਤਾ ਨਹੀਂ ਕਿਸਾਨਾਂ ਨੂੰ ਪਹਿਲਾਂ ਤੁਸੀਂ ਬੜੀਆਂ-ਬੜੀਆਂ ਕਰਦੇ ਹੋ ਸੋ ਸਵਾਲ ਕੀ ਹੈ ਕਿ ਤੁਸੀਂ ਜੋ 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 ਇੱਕ ਡਰਾਮਾ ਸਾਰਾ ਲੁੱਟ ਕੇ ਕਿਸਾਨ ਨੂੰ ਤੇ ਜਾਨ ਲੱਗਣਾ 2 ਰੁਪਈਆ ਦੀ ਜੇਬ ਚ ਪਾਉਣ ਵਾਲੀ ਗੱਲ ਕੀਤੀ ਆ ਤੇ ਇਹ ਆ ਇਹ ਆਧਿਆਪ ਨੂੰ ਬੜਾ ਵੱਡਾ ਦਾਨ ਕਰ ਰਹੇ ਹੋ ਤੇ ਬਹੁਤ ਕੁਝ ਦੇਤਾ ਕਿਸਾਨਾਂ ਨੂੰ ਅਗਲੀ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਤੁਸੀਂ ਜਦੋਂ ਕਣਕ ਝੋਨਾ ਹੀ ਬੀਜਣਾ ਹੈ ਦੂਜੀਆਂ ਫਸਲਾਂ ਦੇ ਤੋਂ ਐਮ ਐਸ ਪੀ ਦੀ ਕੀ ਲੋੜ ਹੈ ਸਵਾਲ ਇਹ ਆ ਕਿ ਪੰਜਾਬ ਜਿਸ ਪੰਜਾਬ ਦੀ ਆਪਾਂ ਬੈਠੇ ਆ ਜਿਸ ਪੰਜਾਬ ਦੀ ਤੁਸੀਂ ਵੀ ਗੱਲ ਕਰਦੇ ਹੋ ਅੱਜ ਇਸ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੀ ਜਦੋਂ ਗੱਲ ਕਰੀਏ ਉਦੋਂ ਇੱਥੇ ਬਦਲਾਅ ਦੀ ਲੋੜ ਹੈ ਸਾਰੀਆਂ ਕ੍ਰੌਪਸ ਦੇ ਉੱਤੇ ਐਮਐਸਪੀ ਦੇਓਗੇ ਕਿਸਾਨ ਜਿਹੜੀ ਉਹਨੂੰ ਸੂਟ ਕਰੇਗੀ ਉਹਦੇ ਖੇਤਰ ਨੂੰ ਸੂਟ ਕਰੇਗੀ ਉਹਦੇ ਵਾਤਾਵਰਣ ਨੂੰ ਸੂਟ ਕਰੇਗੀ ਉਹਦੇ ਮੁਤਾਬਕ ਉਹ ਬੀਜਲੇਗਾ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਦਿੰਨੇ ਹੋ ਤੁਸੀਂ ਮੂੰਗੀ ਤੁਹਾਡੀ ਤੁਸੀਂ ਐਮਐਸਪੀ ਦੇ ਰਹੇ ਹੋ ਲਗਭਗ 7800 ਰੁਪਈਆ ਤੇ ਉਹਦਾ ਰੇਟ ਮਿਲ ਰਿਹਾ ਕਿਸਾਨ ਨੂੰ 5000 ਰੁਪਈਆ ਐਮਐਸਪੀ ਮਿਲ ਰਹੀ ਹੈ ਮੱਕੀ ਦਾ ਰੇਟ ਲਗਭਗ 2000 ਦੇ ਕਰੀਬ ਔਰ ਮਿਲ ਰਿਹਾ ਕਿਸਾਨ ਨੂੰ ਕਿੰਨਾ 11-1200 ਰੁਪਇਆ ਇਸੇ ਤਰ੍ਹਾਂ ਨਰਮਾ ਨਰਮੇ ਦੇ ਰੇਟ ਨਾਲੋਂ ਕਿਸਾਨ ਦੀ ਫਸਲ ਹਰ ਵਾਰ ਨਰਮਾ ਤੁਸੀਂ ਨਰਮੇ ਖੇਤਰ ਦੇ ਹੋ ਹਰ ਵਾਰ ਦੇਸ਼ ਦੇ ਕਿਸਾਨ ਦਾ 1500 ਰੁਪਇਆ ਨਰਮੇ ਦੇ ਕੁਇੰਟਲ ਮਗੇ ਲੁੱਟਿਆ ਜਾਂਦਾ ਔਰ ਤੁਹਾਡੀ ਸੀਸੀਬਾਬ ਨਹੀਂ ਨਿਕਲਦੀ ਇੰਨੇ ਰੇਟ ਮਿਲ ਰਿਹਾ ਕਿਸਾਨਾਂ ਨੂੰ ਇਹੀ ਰੋਣਾ ਹੈ ਅਸੀਂ ਇਹ ਕਹਿੰਦੇ ਹਾਂ ਕਿ ਦੇਸ਼ ਦੇ ਕਿਸਾਨ ਨੂੰ ਪੂਰੀ ਐਮਐਸਪੀ ਦੇਣੀ ਬਣਦੀ ਐ ਦੂਜੀ ਗੱਲ ਜਿਹੜੀ ਤੁਸੀਂ ਕਰਦੇ ਹੋ ਕਿ ਭਈ ਤੁਸੀਂ ਪਲੀਟੀਕਲ ਹੋ ਗਏ ਤਾਂ ਜਦੋਂ ਭੰਗਰੂ ਬੰਨ ਲੇ ਉਦੋਂ ਨੱਚਣ ਤੋਂ ਘਟ ਰਹੇ ਹੋ ਦੇਖੋ ਜਖਰ ਸਾਹਿਬ ਸਾਡਾ ਅਸੀਂ ਬਿਲਕੁਲ ਪਹਿਲੇ ਦਿਨ ਹੀ ਨਖੇੜ ਕੇ ਚੱਲੇ ਆ ਕਿ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਇਸ ਲਈਆਂ ਚੋਣਾਂ ਹੋਈਆਂ ਸਪਸ਼ਟ ਕੀਤਾ ਕਿ ਨਾ ਚੋਣਾਂ ਲੜਨਾ ਸਾਡਾ ਕੋਈ ਪਰਪਸ ਨਾ ਲੜਨੀਆ ਨਾ ਲੜਨ ਵਾਲੀ ਸਪੋਰਟ ਕਰਨੀ ਆ ਨਾ ਕਿਸੇ ਦੀ ਵਿਰੋਧ ਕਰਨੀ ਹੈ ਅਸੀਂ ਵਿਰੋਧ ਬੀਜੇਪੀ ਦਾ ਵੀ ਨਹੀਂ ਕਰਦੇ ਵਿਰੋਧ ਬੀਜੇਪੀ ਦਾ ਵੀ ਨਹੀਂ ਕਰਦੇ ਵਿਰੋਧ ਇਸ ਗੱਲ ਦਾ ਸਵਾਲ ਪੁੱਛਦੇ ਆ ਯਾਰ ਸਵਾਲਾਂ ਦਾ ਜਵਾਬ ਦਿਓ ਸਵਾਲਾਂ ਦੇ ਜਵਾਬਾਂ ਤੋਂ ਭਜਦੇ ਹੋ ਜਦੋਂ ਉਦੋਂ ਫਿਰ ਜਿੰਦਾਬਾਦ ਤੇ ਮਰਦਾਬਾਤ ਹੋਏਗੀ ਕਿਉਂਕਿ ਸਵਾਲ ਤਾਂ ਪੁੱਛਣਗੇ ਕਿਉਂ ਪੁੱਛਣਗੇ ਕਿਉਂਕਿ ਤੁਸੀਂ ਲੋਕਾਂ ਨਾਲ ਵਾਅਦਾ ਬڑے ਵੱਡੇ ਵੱਡੇ ਕੀਤਾ ਤੁਸੀਂ ਤਾਂ ਵਾਅਦਾ ਵੀ ਕੀਤਾ ਹੈ ਕਿ ਹਰ ਇੱਕ ਆ ਵਿਅਕਤੀ ਦੇ ਖਾਤੇ 'ਚ 15 ਲੱਖ ਰੁਪਈਆ ਅਸੀਂ ਕਾਲਾ ਤਾਂ ਲਿਆ ਕੇ ਪਾਵਾਂਗੇ ਨਹੀਂ ਪਾਇਆ ਲੋਕ ਤਾਂ ਸਵਾਲ ਹੀ ਪੁੱਛਣਗੇ ਸੋ ਇਸ ਕਰਕੇ ਅਜਿਹੇ ਲੋਕਾਂ ਦਾ ਪਹਿਲਾ ਮੈਂ ਅਗਲੇ ਲਾਸਟ ਦੇ ਵਿੱਚ ਇਹ ਕਹਿਣਾ ਚਾਹਾਂਗਾ ਕਿ ਡਾਕਟਰ ਸਾਹਿਬ ਤੁਸੀਂ ਆਪਣੇ ਆਪ ਨੂੰ ਪਹਿਲਾਂ ਤਾਂ ਪਰਖੋ ਤੁਸੀਂ ਠੀਕ ਬੋਲ ਰਹੇ ਹੋ ਜਿੱਦ ਤੇ ਤੁਸੀਂ ਕਾਂਗਰਸ ਦੇ ਵਿੱਚ ਸੀ ਤੁਸੀਂ ਪਾਣੀ ਪੀ ਪੀ ਕੇ ਬੀਜੇਪੀ ਨੂੰ ਕੋਸਦੇ ਰਹੇ ਹੋ ਅੱਜ ਤੁਸੀਂ ਪਤਾ ਨਹੀਂ ਤੁਹਾਡੀਆਂ ਕੀ ਮਜਬੂਰੀਆਂ ਹੋਣਗੀਆਂ ਕੀ ਕਾਰਨ ਹੋਣਗੇ ਤੁਸੀਂ ਜਾਣਦੇ ਹੋ ਮੈਂ ਉਧਰਲੇ ਪਾਸੇ ਨਹੀਂ ਜਾਣਾ ਲੇਕਿਨ ਇਹ ਕਲੀਅਰ ਹੈ ਕਿ ਅੱਜ ਤੁਸੀਂ ਬੀਜੇਪੀ ਦੀ ਬੁੱਕਲ 'ਚ ਬੈਠ ਕੇ ਜਾ ਕੇ ਅੱਜ ਤੁਸੀਂ ਬੀਜੇਪੀ ਦੇ ਹੱਥ ਛੋਕੇ ਬਣ ਕੇ ਬੀਜੇ ਬੀਜੇਪੀ ਦੇ ਦਲਾਲ ਬਣ ਕੇ ਬੀਜੇਪੀ ਦੇ ਚਮਚੇ ਬਣ ਕੇ ਜਿਸ ਦਿਨ ਕਿਸਾਨ ਮਾਰੇ ਜਾ ਰਹੇ ਸੀ ਪੰਜਾਬ ਦੇ ਉਸ ਦਿਨ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਇੱਕ ਵੀ ਲੀਡਰ ਨਹੀਂ ਪੰਜਾਬ ਦੇ ਨੇ ਤਾਂ ਛੱਡੋ ਪੂਰੇ ਭਾਰਤ ਦੇ ਵਿੱਚੋਂ ਕਿਸੇ ਇੱਕ ਲੀਡਰ ਨੇ ਬੀਜੇਪੀ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਹਾਧਾ ਨਹਰਾ ਤੱਕ ਨਹੀਂ ਮਾਰਿਆ ਇਹਦਾ ਮਤਲਬ ਇਹ ਨਿਕਲਦਾ ਤੁਹਾਡੀ ਮਾਨਸਿਕਤਾ ਸੀ ਬੀਜੇਪੀ ਦੀ ਮਾਨਸਿਕਤਾ ਸੀ ਇਹ ਕੱਲੀ ਹਰਿਆਣੇ ਦੀ ਪੁਲਿਸ ਨੂੰ ਨਹੀਂ ਦੋਸ਼ ਦਿੱਤਾ ਜਾ ਸਕਦਾ ਜੋ ਕਿਸਾਨਾਂ ਨਾਲ ਹੋਇਆ ਇਹ ਬੀਜੇਪੀ ਦੀ ਮਾਨਸਿਕਤਾ ਕਰਕੇ ਹੋਇਆ ਤੇ ਜੇ ਬੀਜੇਪੀ ਦੀ ਮਾਨਸਿਕਤਾ ਕਲੀਅਰ ਹੁੰਦੀ ਹੈ ਇਸ ਗੱਲ ਤੋਂ ਕਿ ਤੁਹਾਡਾ ਕਿਸੇ ਵੱਲੋਂ ਬਿਆਨ ਨਾ ਦਿੱਤੇ ਜਾਣਾ ਤਾਂ ਫਿਰ ਉਹ ਆਪਣੇ ਆਪ ਲੋਕਾਂ ਨੇ ਸਵਾਲ ਤਾਂ ਬੀਜੇਪੀ ਦੇ ਕਰਨਗੇ ਔਰ ਲੋਕ ਸਵਾਲ ਜਿਹੜੀ ਤੁਸੀਂ ਅਗਲੀ ਗੱਲ ਕਰਦੇ ਹੋ ਨੋਟ ਕਰੋ ਛਾ ਤੁਹਾਨੂੰ ਦਿਸਦਾ ਨਹੀਂ ਜਦੋਂ ਤੁਹਾਡੇ ਤੇ ਸਵਾਲ ਹੁੰਦੇ ਆ ਉਹ ਤੁਹਾਨੂੰ ਦਿਸਦੇ ਦੂਜਿਆਂ ਦੇ ਦਿਸਦੇ ਨਹੀਂ ਸਾਡੇ ਲੋਕਾਂ ਨੇ ਜਿਸ ਵੇਲੇ ਜਿਸ ਵੇਲੇ ਆਮ ਆਦਮੀ ਪਾਰਟੀ ਦਾ ਖੇਤੀਬਾੜੀ ਮੰਤਰੀ ਬਾਹਰ ਜਾਂਦਾ ਉਹਦੇ ਤੇ ਸਵਾਲ ਕਰਦੇ ਨੇ ਲੋਕ ਪੁੱਛਦੇ ਨੇ ਕਿ ਫਸਲਾਂ ਦਾ ਜਿਹੜਾ ਪਿਛਲਾ ਮੁਆਵਜ਼ਾ ਕਿਉਂ ਨਹੀਂ ਦਿੱਤਾ ਪਿਛਲੇ ਦਿਨੀ ਭਗਵੰਤ ਮਾਨ ਬਠਿੰਡਾ 'ਚ ਕਿਹਾ ਸਾਡੇ ਲਗਭਗ 3-400 ਕਿਸਾਨ ਤੇ ਬੀਬੀਆਂ ਫੜ ਕੇ ਗ੍ਰਿਫਤਾਰ ਕਰਨੀਆਂ ਪਈਆਂ ਇਸ ਗੱਲ 'ਈ ਕਿ ਅਸੀਂ ਵਿਰੋਧ ਕਰਨ ਜਾਣੇ ਆ ਇਸ ਗੱਲ 'ਈ ਵਿਰੋਧ ਕਰਦੇ ਆ ਕਿ ਤੁਸੀਂ ਜਿਸ ਵੇਲੇ ਸਾਡੇ ਕਿਸਾਨਾਂ ਦੇ ਉੱਤੇ ਜ਼ੁਲਮ ਢਾਇਆ ਜਾ ਰਿਹਾ ਸੀ ਸਾਡੇ ਸ਼ੁਭਕਰਨ ਨੂੰ ਦੇ ਪਰਿਵਾਰ ਨੂੰ ਬੰਦੀ ਸਹੂਲਤ ਜਿਹੜੀ ਦੇਣ ਦੀ ਗੱਲ ਕੀਤੀ ਜੋ ਅਜੇ ਤੱਕ ਨਹੀਂ ਕੀਤੀ ਔਰ ਜਿਸ ਵੇਲੇ ਜਨਮਟਾਇਆ ਜਾ ਰਿਹਾ ਸੀ ਤੁਸੀਂ ਐਫ ਆਈ ਆਰ ਦਰਜ ਕਰਨ ਤੋਂ ਭੱਜੇ ਹੋ ਅਸੀਂ ਉਹਦੇ ਤੇ ਵੀ ਸਵਾਲ ਕਰਾਂਗੇ ਸਵਾਲ ਉੱਤੇ ਵੀ ਕਰਾਂਗੇ ਪਿੱਛੇ ਨਹੀਂ ਹਟਾਂਗੇ ਅਸੀਂ ਅਸੀਂ ਕਿਸੇ ਦੇ ਹੱਥ ਕੋਕੇ ਨਹੀਂ ਹਾਂ ਹਾਂਏ ਜਰੂਰ ਅਕੇ ਕਿਸਾਨਾਂ ਦੇ ਆ ਤੇ ਕਿਸਾਨਾਂ ਦੀ ਖਾਤਰ ਇੱਕ ਠੋਕੇ ਖੜੇ ਆ ਮਰਨਾ ਵੀ ਪਿਆ ਤਾਂ ਪਿੱਛੇ ਨਹੀਂ ਹਟਾਂਗੇ ਆਪਦੇ ਕਿਸਾਨਾਂ ਦੀ ਲੇ ਲਈ ਲੜਾਈ ਲੜ ਰਹੇ ਆ ਔਰ ਲੜਾਂਗੇ ਆਖਰੀ ਦਮ ਤੱਕ ਲੜਾਂਗੇ ਜਿੰਨੀ ਦੇਰ ਤੱਕ ਸਾਡੇ ਜਿੰਮੇਤ ਹੋਈ ਉਨੀ ਦੇਰ ਤੱਕ ਲੜਾਈ ਲੜਾਂਗੇ ਸਾਡੇ ਕਿਸਾਨਾਂ ਦਾ ਹੱਕ ਹੈ ਸੋ ਅਜੇ ਹੀ ਅਜੇ ਹੀ ਬੰਦਿਆਂ ਦੀ ਬਿਆਨਬਾਜ਼ੀ ਅਜੇ ਹੀ ਬੰਦਿਆਂ ਦੇ ਸਵਾਲ ਏ ਜੇ ਬੰਦਿਆਂ ਦੇ ਪ੍ਰੈਸ ਕਾਨਫਰੰਸਾਂ ਜਿਹੜੇ ਕਦੇ ਲਾਟੂ ਵਾਂਗ ਘੁੰਮ ਕੇ ਇੱਧਰ ਨੇ ਕਦੇ ਉੱਧਰ ਨੇ ਉਹਨਾਂ ਦੀ ਵੈਸੇ ਕੋਈ ਅਹਿਮੀਅਤ ਹੁੰਦੀ ਨਹੀਂ ਪਰ ਫਿਰ ਵੀ ਪ੍ਰੈਸ ਵੱਲੋਂ ਆ ਰਿਹਾ ਸੀ ਕਿ ਇਹਦੇ ਤੇ ਆਪ ਦੀ ਟਿੱਪਣੀ ਆਪ ਦਾ ਜਵਾਬ ਦਿਓ ਉਹਦੇ ਤੇ ਮੈਂ ਜਵਾਬ ਦਿੱਤਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ